ਹੁਣ ਆਪਣੇ ਕਿਸਾਨ ਭਰਾ ਕਣਕ ਨੂੰ ਪਾਣੀ ਲਾ ਰਹੇ ਆ ਅਤੇ ਕਿਤੇ ਕਣਕ ਪਚਾਸੀ ਦਿੰਦੀ ਹੈ, ਕਿਤੇ ਨੱਬੇ ਦਿੰਦੇ ਹੈ, ਕਿਤੇ ਸੌ ਤੋਂ ਵੀ ਪਲੱਸ ਹੋ ਚੁੱਕੀ ਆ, ਕਿਉਂਕਿ ਗੋਭ ਸਮੇਂ ਅਤੇ ਨਸਾਰੇ ਟਾਈਮ ਕਣਕ ਦੀ ਫਸਲ ਨੂੰ ਪਾਣੀ ਦੇਣਾ ਜਿਹੜਾ ਬੜਾ ਹੀ ਜ਼ਰੂਰੀ ਹੈਗਾ, ਕਿਉਂਕਿ ਜੇ ਗੋਭ ਸਮੇਂ ਜਾਂ ਨਸਾਰੇ ਟਾਈਮ ਪਾਣੀ ਦੀ ਸਟ੍ਰੈਸ ਲੱਗ ਗਈ, ਦਾਣਾ ਮਰੂਆ ਹੋ ਜਾਊਗਾ, ਦਾਣੇ ਦਾ ਵਜ਼ਨ ਘੱਟ ਜੂਗਾ, ਦਾਣੇ ਦੀ ਕੁਆਲਿਟੀ ਘੱਟ ਜਾਣੀ ਹੈ। ਕਿਉਂਕਿ ਪਹਿਲਾਂ ਆਸ ਸੀ ਵੀ ਪੰਜ ਛੇ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਬਾਰਿਸ਼ ਪੈਣੀ ਹੈ, ਕਿਉਂਕਿ ਚਾਰ ਪੰਜ ਫਰਵਰੀ ਨੂੰ ਲੁਧਿਆਣਾ ਸਾਈਡ ਤਾਂ ਜਿਹੜੀ ਮਾੜੀ ਮੋਟੀ ਬਾਰਿਸ਼ ਹੋਈ ਹੈਗੀ ਆ। ਜੇ ਆਪਾਂ ਗੱਲ ਕਰੀਏ ਬਠਿੰਡਾ, ਮਾਨਸਾ, ਇਸ ਸਾਈਡ ਜਿਹੜੀ ਕੋਈ ਬਾਰਿਸ਼ ਨਹੀਂ ਹੋਈ, ਨਾ ਕੋਈ ਮਾੜੀ ਮੋਟੀ ਪਟਿਆਲਾ ਸਾਈਡ ਹੋਈ ਸੀਗੀ। ਅਤੇ ਹੁਣ ਪਾਣੀ ਲਾਉਣਾ ਬੜਾ ਜ਼ਰੂਰੀ ਆ। ਸਾਰੇ ਕਿਸਾਨ ਭਰਾ ਪਾਣੀ ਲਾ ਰਹੇ ਆ, ਆਪਾਂ ਵੀ ਕਣਕ ਨੂੰ ਜਿਹੜਾ ਪਾਣੀ ਦਿੱਤਾ ਹੈਗਾ, ਕਣਕ ਕਿਤੇ ਗੋਹ 'ਚ ਵੀ ਆ, ਕਿਤੇ ਕਣਕ ਨਸਾਰਾ ਵੀ ਲੈ ਚੁੱਕੀ ਹੈ। ਹੁਣ ਵਿੱਚ ਕਿਸਾਨ ਭਰਾ ਕੀ ਕਰ ਰਹੇ ਆ ਨਾ, ਪਾਣੀ ਲਾਉਣ ਵੇਲੇ ਨਾ ਵਾਹਣ ਚਿੱਟਾ ਕਰਕੇ ਪਾਣੀ ਲਾਉਂਦੇ ਆ, ਕਣਕ ਨੂੰ ਪਾਣੀ ਚੜ੍ਹਾ ਕੇ ਲਾਉਂਦੇ ਆ, ਕਿਉਂਕਿ ਦੇਖੋ ਬਈ ਦਿਨ ਵੇਲੇ ਮੌਸਮ ਇੰਨਾ ਕੁ ਖਰਾਬ ਹੈਗਾ, ਕਿਉਂਕਿ ਆਪਾਂ ਕੋਟੀਆਂ ਲਾਹ ਦਿੰਦੇ ਹਾਂ, ਇਕੱਲੀ ਲੋਅਰ ਟੀ ਸ਼ਰਟ 'ਚ ਹੋ ਜਾਂਦਾ ਬੰਦਾ ਜਾਂ ਕੁੜਤੇ ਪਜਾਮੇ 'ਚ ਹੋ ਜਾਂਦਾ। ਕਹਿਣ ਦਾ ਭਾਵ ਵੀ ਦਿਨੇ ਠੰਡ ਵਾਲਾ ਮੌਸਮ ਹੀ ਨਹੀਂ ਰਿਹਾ ਹੈਗਾ। ਦਿਨ ਦਾ ਤਾਪਮਾਨ ਜਿਹੜਾ ਥੋੜ੍ਹਾ ਜਿਹਾ ਤੇਜ਼ ਹੋ ਜਾਂਦਾ, ਗਰਮੀ ਮਹਿਸੂਸ ਕਰਨ ਲੱਗ ਜਾਂਦਾ ਬੰਦਾ ਜਦੋਂ ਕਿਤੇ ਕੋਈ ਕੰਮ ਧੰਦਾ ਕਰਦਾ ਜਾਂ ਕੋਈ ਵੈਸੇ ਵੀ ਕਿਤੇ ਬੈਠਾ ਹੁੰਦਾ, ਕਿਉਂਕਿ ਇਹਦੀ ਸਟ੍ਰੈਸ, ਇਸ ਗਰਮੀ ਦੀ ਸਟ੍ਰੈਸ ਨੂੰ ਬਚਾਉਣ ਦੇ ਲਈ ਆਪਾਂ ਪਾਣੀ ਦੇਣਾ ਬੜਾ ਜ਼ਰੂਰੀ ਹੈ। ਠੀਕ ਹੈ, ਕਿਤੇ ਕਣਕ ਨੱਬੇ ਦਿਨ ਦੀ ਹੈ, ਪਚਾਸੀ ਦਿਨ ਦੀ ਵੀ ਹੈ, ਸੌ ਤੋਂ ਪਲੱਸ ਵੀ ਹੈਗੀ ਆ। ਜੇ ਆਪਾਂ ਪਾਣੀ ਚੜ੍ਹਾ ਕੇ ਲਾਵਾਂਗੇ ਬਾਈ, ਜੜ੍ਹਾਂ ਖੋ ਥੋਥਲੀਆਂ ਹੋਣਗੀਆਂ ਕਣਕ ਦੀਆਂ, ਕਣਕ ਡਿੱਗੂਗੀ। ਜੇ ਆਪਾਂ ਪਾਣੀ ਜ਼ਮੀਨ ਦੇ ਗਿੱਲੇ ਗਿੱਲੇ ਮੋੜਦੇ ਹਾਂ ਤਾਂ ਕੀ ਹੁੰਦਾ, ਜੇ ਮਾੜੀ ਮੋਟੀ ਹਵਾ ਵਗੈਰਾ ਵੀ ਚੱਲਦੀ ਹੈ ਪਾਣੀ ਲੱਗਣ ਤੋਂ ਬਾਅਦ, ਤਾਂ ਕਣਕ ਜਿਹੜੀ ਬਾਈ ਡਿੱਗਦੀ ਨਹੀਂ ਹੈਗੀ। ਕਿਉਂਕਿ ਆਪਾਂ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਵੀਡੀਓ ਬਣਾਉਂਦੇ ਹਾਂ। ਜਿਵੇਂ ਹੁਣ ਪਹਿਲਾਂ ਲਾ ਲਓ ਕੁਛ ਕੁ ਬੀਜਾਂ ਦੇ ਵਿੱਚ ਪ੍ਰੋਬਲਮ ਦੱਸ ਰਹੇ ਕਿਸਾਨ, ਕਹਿ ਰਹੇ ਸੀ ਬਾਈ ਤਿੰਨ ਸੌ ਸਤਾਈ ਨੇ ਮਾਂਜ ਤੇ ਇਹ ਕਰਤਾ, ਉਹ ਕਰਤਾ, ਅਤੇ ਤਿੰਨ ਸੌ ਸਤਾਈ ਦੀ ਵੀ ਚੌਥੀ ਵੀਡੀਓ ਆਪਾਂ ਹੋਰ ਬਣਾਵਾਂਗੇ, ਤਿੰਨ ਪਹਿਲਾਂ ਪਾਈਆਂ ਹੋਈਆਂ ਨੇ। ਅੱਜ ਮੇਨ ਸੀਗਾ ਕਣਕ ਦੀ ਫਸਲ ਦੇ ਪਾਣੀ ਦੇ ਪ੍ਰਬੰਧਨ ਨੂੰ ਲੈ ਕੇ। ਪਾਣੀ ਲੇਟ ਨਾ ਕਰੋ, ਪਾਣੀ ਮਿਸ ਨਾ ਕਰੋ, ਪਾਣੀ ਨੂੰ ਜ਼ਰੂਰ ਲਾਓ, ਕਿਉਂਕਿ ਪਹਿਲਾਂ ਕੁਝ ਕੁ ਕਿਸਾਨ ਭਰਾ ਆਪਣੇ ਜਿਹੜੇ ਰੁਕੇ ਹੋਏ ਸੀਗੇ ਵੀ ਹੋ ਸਕਦਾ ਕਿਤੇ ਬਾਰਿਸ਼ ਪੈ ਜੇ, ਚਲੋ ਆਪਾਂ ਪਾਣੀ ਦੇਖ ਕੇ ਲਾ ਲਾਂਗੇ, ਕਿਉਂਕਿ ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਪਾਣੀ ਲਾਉਣਾ ਜ਼ਰੂਰੀ ਬਣਦਾ, ਪਰ ਇਹ ਨਹੀਂ ਹੁੰਦਾ ਵੀ ਆਪਾਂ ਪਾਣੀ ਜਿਹੜਾ ਮਿਸ ਕਰ ਦਈਏ, ਕਿਉਂਕਿ ਗੋਭ ਸਮੇਂ ਵੀ ਕਿਸਾਨ ਭਰਾ ਪਾਣੀ ਲਾਉਂਦੇ ਆ ਅਤੇ ਨਸਾਰੇ ਟਾਈਮ ਵੀ ਪਾਣੀ ਲਾਉਂਦੇ। ਇੱਥੇ ਪਾਣੀ ਲਾਉਣਾ ਬੜਾ ਜ਼ਰੂਰੀ ਹੈ। ਜੇ ਗੋਭ ਦੇ ਵਿੱਚ ਪਾਣੀ ਦੀ ਮਾਰ, ਪਾਣੀ ਦੀ ਸਟ੍ਰੈਸ ਪੈ ਗਈ ਤਾਂ ਵੀ ਝਾੜ ਘਟਣਾ, ਜੇ ਨਸਾਰੇ ਟਾਈਮ ਪਾਣੀ ਦੀ ਸਟ੍ਰੈਸ ਮੌਸਮ ਦੀ ਸਟ੍ਰੈਸ ਪੈ ਗਈ ਅਤੇ ਜਿਹੜਾ ਫਿਰ ਵੀ ਝਾੜ ਘਟਣਾ, ਕਿਉਂਕਿ ਕਣਕ ਨੂੰ ਪਾਣੀ ਕਿਤੇ ਚਾਰ ਪਾਣੀ ਵੀ ਲੱਗ ਜਾਂਦੇ ਆ ਬਾਈ, ਕਿਤੇ ਪੰਜ ਪਾਣੀ ਵੀ ਲੱਗ ਜਾਂਦੇ ਆ। ਲਾ ਲਓ ਪਹਿਲਾ ਪਾਣੀ ਤੀਹ ਦਿਨ ਤੋਂ ਲੈ ਕੇ ਪੈਂਤੀ ਚਾਲੀ ਦਿਨਾਂ ਦੇ ਲਗਭਗ ਲਾਉਂਦੇ ਆਪਾਂ। ਦੂਸਰਾ ਪਾਣੀ ਕੋਈ ਸੱਠ ਦਿਨ 'ਤੇ ਵੀ ਲਾ ਦਿੰਦਾ, ਕੋਈ ਪੈਂਹਠ ਸੱਤਰ ਦਿਨ 'ਤੇ ਲਾ ਦਿੰਦਾ, ਹੈ ਨਾ। ਤੀਸਰਾ ਪਾਣੀ ਕੋਈ ਪਚਾਸੀ ਦਿਨ 'ਤੇ ਲਾ ਦਿੰਦਾ, ਕੋਈ ਨੱਬੇ ਪਚਾਨਵੇਂ ਸੌ ਦਿਨ 'ਤੇ ਲਾ ਦਿੰਦਾ। ਅਲੱਗ ਅਲੱਗ ਜ਼ਮੀਨਾਂ ਦਾ ਦੇਖੋ ਹਿਸਾਬ ਹੈਗਾ ਅਤੇ ਪਾਣੀ ਬੜਾ ਸੁਚੱਜੇ ਢੰਗ ਨਾਲ ਲਾਉਣਾ ਚਾਹੀਦਾ। ਹੁਣ ਵਧੀਆ ਤੁਸੀਂ ਜੇ ਭਰ ਭਰ ਕੇ ਲਾ ਦਿਓ ਪਾਣੀ, ਕੋਈ ਦਿੱਕਤ ਨਹੀਂ ਹੈਗੀ, ਪਰ ਪਾਣੀ ਦੀ ਸਟ੍ਰੈਸ, ਪਾਣੀ ਦੀ ਮਾਰ, ਪਾਣੀ ਨੂੰ ਜਿਹੜਾ ਆਪਾਂ ਮਿਸ ਜਿਹੜਾ ਨਹੀਂ ਕਰਨਾ। ਅਤੇ ਹੋਰ ਜਾਣਕਾਰੀ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਅੱਜ ਜਾਂ ਕੱਲ੍ਹ ਦੇ ਦਰਮਿਆਨ ਆਪਾਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਦੀ ਚੌਥੀ ਵੀਡੀਓ ਪਾਵਾਂਗੇ, ਕਿਉਂਕਿ ਮੈਂ ਵੀਡੀਓ ਜੱਜ ਕੇ ਤਾਂ ਪਾਈਆਂ ਨੇ ਕਿਉਂਕਿ ਮੈਂ ਆਪਦੇ ਖੇਤ ਦੇ ਵਿੱਚ ਚਾਰ ਏਕੜ ਬੀਜੇ ਹੋਏ ਆ, ਵਧੀਆ ਕਿਸਾਨ ਤੋਂ ਬੀਜ ਲਿਆ ਸੀਗਾ, ਵਰਾਇਟੀ ਵਧੀਆ ਖੜ੍ਹੀ ਹੈ, ਚਾਲੀ ਪੰਜਾਹ ਪਰਸੈਂਟ ਨਸਾਰਾ ਵੀ ਲੈ ਗਈ। ਅਤੇ ਕਿਹੜੇ ਕਿਹੜੇ ਸਪਰੇਆਂ ਕਿਤੇ ਪਹਿਲਾਂ ਵੀ ਦੱਸਿਆ ਅਤੇ ਹੁਣ ਵੀ ਦੱਸਾਂਗੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਸਾਨਾਂ ਦੇ ਤੱਕ, ਅਤੇ ਆਪਦੇ ਸੁਝਾਅ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ। ਧੰਨਵਾਦ।